ਜ਼ਿੰਦਗੀ ਵਿੱਚ ਨਵੀਆਂ ਆਦਤਾਂ ਬਣਾਉਣ ਲਈ ਸਭ ਤੋਂ ਵੱਡੀ ਸਮੱਸਿਆ ਕੀ ਹੈ? ਸਭ ਤੋਂ ਵੱਡੀ ਸਮੱਸਿਆ ਇਹੀ ਹੈ ਕਿ ਸ਼ੁਰੂਆਤ ਕਿਵੇਂ ਕਰਨੀ ਆ। ਪਰ ਇੱਕ ਤਰੀਕਾ ਜਿਸ ਨਾਲ ਨਵੀਆਂ ਆਦਤਾਂ ਬਹੁਤ ਆਸਾਨੀ ਨਾਲ ਬਣ ਜਾਂਦੀਆਂ ਨੇ, ਇਸ ਨੂੰ ਕਹਿੰਦੇ ਹਨ habit stacking. Habit stacking ਦਾ ਮਤਲਬ ਹੈ ਆਪਣੀ ਮੌਜੂਦਾ ਆਦਤ ਨਾਲ ਨਵੀਂ ਆਦਤ ਜੋੜਨੀ। ਉਦਾਹਰਣ ਲਈ, ਜਦੋਂ ਤੁਸੀਂ ਸਵੇਰੇ ਚਾਹ ਪੀਂਦੇ ਹੋ, ਉਸੇ ਵੇਲੇ 5 ਮਿੰਟ ਕਿਸੇ ਕਿਤਾਬ ਦੇ ਪੰਨੇ ਪੜ੍ਹ ਲਵੋ। ਜਾਂ ਜਦੋਂ ਤੁਸੀਂ ਦੰਦ ਸਾਫ਼ ਕਰਦੇ ਹੋ, ਉਸੇ ਵੇਲੇ 2 ਮਿੰਟ ਧਿਆਨ ਕਰ ਲਵੋ। ਜਾਂ ਜਦੋਂ ਤੁਸੀਂ ਰਾਤ ਨੂੰ ਮੋਬਾਈਲ ਸਾਈਡ 'ਤੇ ਰੱਖਦੇ ਹੋ, ਉਸੇ ਸਮੇਂ ਅਗਲੇ ਦਿਨ ਦਾ ਟੂ do list ਲਿਖ ਲਓ। ਇਸ ਤਰੀਕੇ ਨਾਲ ਨਵੀਂ ਆਦਤ ਹਵਾ ਵਿੱਚ ਨਹੀਂ ਬਣਦੀ, ਸਗੋਂ ਪਹਿਲਾਂ ਹੀ ਮੌਜੂਦ ਆਦਤ ਦੇ ਨਾਲ ਜੁੜ ਜਾਂਦੀ ਆ। ਦਿਮਾਗ ਇਸ ਨੂੰ ਜ਼ਿਆਦਾ ਆਸਾਨੀ ਨਾਲ ਸਵੀਕਾਰ ਕਰਦਾ ਅਤੇ ਨਵੀਂ ਆਦਤ ਹੌਲੀ-ਹੌਲੀ ਤੁਹਾਡੇ ਦਿਨ ਦਾ ਹਿੱਸਾ ਬਣ ਜਾਂਦੀ ਹੈ। ਯਾਦ ਰੱਖੋ, ਹੈਬਿਟਸ ਇਕੱਲੀਆਂ ਨਹੀਂ ਬਣਦੀਆਂ, ਉਹ ਕੜੀਆਂ ਬਣਦੀਆਂ ਨੇ, ਇੱਕ ਚੇਨ ਸਿਸਟਮ ਬਣਦਾ। ਜਿੰਨੀ ਸਿਆਣਪ ਨਾਲ ਤੁਸੀਂ ਆਦਤਾਂ ਜੋੜਦੇ ਹੋ ਨਾ, ਉਨੀ ਤੇਜ਼ੀ ਨਾਲ ਤੁਹਾਡੀ ਜ਼ਿੰਦਗੀ ਬਦਲ ਜਾਂਦੀ ਆ।